ਹੁਣ ਗੱਡਾ ਖੁੱਭਿਆ ਖੜਾ, ਹੁਣ ਆਗੂਆਂ ਨੇ ਗੱਡਾ ਪਿੱਛੇ ਨੂੰ ਮੋੜਨਾ ਕਿ ਕੱਢਣਾ?
ਗੱਡੇ ਨੂੰ ਕੱਢਣ ਵਾਸਤੇ ਬਿਲਕੁਲ ਤਿਆਰ ਆ। ਪੰਜਾਬ ਦੀ ਕੋਈ ਵੀ ਜਥੇਬੰਦੀ ਇਸ ਗੱਲ ਨੂੰ ਜਵਾਬ ਦੇਣ ਨੂੰ ਤਿਆਰ ਨਹੀਂ। ਇਹ ਕਹਿਣ ਵੀ ਅਸੀਂ ਬੜਾ ਲੰਮਾ ਟਾਈਮ ਅੰਦੋਲਨ ਲੜ ਲਿਆ, ਹੁਣ ਤੁਸੀਂ ਆਪਾਂ ਆਓ ਆਪਾਂ ਇਕੱਠੇ ਹੋ ਕੇ ਲੜੀਏ, ਅਸੀਂ ਸਾਰੇ ਤਿਆਰ।
ਜਾਣ ਦੇ ਲਈ ਸਾਰੇ ਤਿਆਰ।
ਨਹੀਂ, ਕੀ ਮੋਰਚੇ ਇਹੀ ਗੱਲ ਮੋਰਚਾ ਸਮਝਿਆ ਜਾਂਦਾ ਵੀ ਉੱਥੇ ਮੋਰਚੇ ਚਲੇ ਜਾਓ ਤਾਂ ਮੋਰਚਾ ਜਿੱਤਿਆ ਗਿਆ? ਕੀ ਮਤਲਬ ਭਲਾ ਇਹਦਾ, ਕੀ ਮਤਲਬ? ਇਹ ਬਿਲਕੁਲ ਨਹੀਂ।
ਪਰ ਉਹ ਕਹਿੰਦੇ ਨੇ ਕਿ ਇੱਥੇ ਆਓ, ਸਾਡਾ ਸਾਥ ਦਿਓ, ਬਾਰਡਰਾਂ ਤੇ ਆਓ।
ਲੱਤ ਹੇਠ ਦੀ ਕੱਢ ਦਿਓ, ਲੱਤ ਹੇਠ ਦੀ ਕੱਢਣ ਦਾ ਸਵਾਲ ਹੈ। ਤੁਸੀਂ ਇਹ ਦੱਸੋ, ਫਿਰ ਮੋਰਚਾ ਨਹੀਂ ਜਿੱਤਣਾ, ਤੁਸੀਂ ਸਾਨੂੰ ਜਿੱਤਣਾ ਹੈ ਕਿ ਮੋਰਚਾ ਜਿੱਤਣਾ? ਸਰਕਾਰ ਨੂੰ ਹਰਾਉਣਾ ਕਿ ਸਾਨੂੰ ਹਰਾਉਣਾ? ਜੇ ਤੁਸੀਂ ਕਹਿੰਦੇ ਹੋ ਵੀ ਇੱਥੋਂ ਦੀ ਆਓ, ਇਹ ਮੋਰੀ ਵਿੱਚ ਦੀ ਲੰਘੋ, ਫਿਰ ਤਾਂ ਇਹਦਾ ਮਤਲਬ ਤੁਹਾਡੀ ਲੱਤ ਹੇਠ ਦੀ ਲੰਘ ਕੇ ਅਸੀਂ ਹਾਰ ਮੰਨ ਲਈਏ। ਅਸੀਂ ਕਿਸੇ ਅੰਦੋਲਨ ਦੀ ਹਮਾਇਤ ਕਰਨੀ ਹੈ, ਤੁਸੀਂ ਸਾਤੋਂ ਹਮਾਇਤ ਮੰਗੋ। ਹਮਾਇਤ ਕਿਵੇਂ ਦੇਣੀ ਹੈ ਇਹ ਅਧਿਕਾਰ ਸਾਡੇ ਕੋਲ ਹੈ, ਅਧਿਕਾਰ ਤੁਹਾਡੇ ਕੋਲ ਨਹੀਂ। ਵੀ ਤੁਸੀਂ ਸਾਡੀ ਹਮਾਇਤ ਕਿਵੇਂ ਕਰੋ ਇਹ ਕਹਿਣ ਦਾ ਤੁਹਾਨੂੰ ਅਧਿਕਾਰ ਨਹੀਂ ਹੈ, ਨਾ ਇਹ ਦੇਣਾ ਅਸੀਂ ਦੇਣਾ। ਸਾਨੂੰ ਤਾਂ ਉੱਥੇ ਉਹਨਾਂ ਨੇ ਬੁਲਾਇਆ ਵੀ ਤੁਸੀਂ ਇੱਥੇ ਆਓ ਜੀ ਐਸੇ ਮੋਰਚੇ 'ਚ, ਆਹੀ ਮੋਰਚਾ ਦਰੁਸਤ ਹੈ, ਐਂ ਲੜਨਾ ਚਾਹੀਦਾ ਤੇ ਇਹੀ ਢੰਗ ਹੈ ਤਰੀਕਾ ਲੜਨ ਦਾ, ਬਾਕੀ ਤਰੀਕੇ ਜਿਹੜੇ ਤੁਹਾਡੇ ਆਪਦੇ ਨੇ ਤਾਂ ਛੱਡੋ। ਇਹ ਭਲਾ ਸੱਦਾ ਕੌਣ ਪ੍ਰਵਾਨ ਕਰੂਗਾ ਜੀ?
ਉਹ ਕੈਸੀ ਹੈਂਕੜ ਆ ਜਾਂ ਕੈਸਾ ਰੇੜਕਾ ਜਿਹੜਾ ਇੱਕ ਹੋਣ ਨਹੀਂ ਦੇ ਰਿਹਾ?
ਹੋਊਗਾ ਇਹ ਰੇੜਕਾ ਹੈਂਕੜ। ਇਹ ਕੱਲੀਆਂ ਪੰਜਾਬ ਦੀਆਂ ਤੇ ਹਰਿਆਣੇ ਦੀਆਂ ਜਥੇਬੰਦੀਆਂ ਦੇ ਵੱਸ ਦੀ ਗੱਲ ਨਹੀਂ ਹੈ। ਤੇ ਤੁਸੀਂ ਪੰਜਾਬ ਦੀਆਂ ਵੀ ਪੂਰੀਆਂ ਨਹੀਂ ਲੈ ਕੇ ਗਏ, 40 ਅੱਡ ਬੈਠੀਆਂ ਨੇ।
ਕਿਸਾਨ ਅੰਦੋਲਨ ਦੂਜਾ, ਜਗਜੀਤ ਸਿੰਘ ਡੱਲੇਵਾਲ ਜਿਹੜੇ ਨੇ ਉਹ ਮਰਨ ਵਰਤ ਨੇ, ਤਕਰੀਬਨ 20ਵਾਂ 21ਵਾਂ ਦਿਨ ਉਹਨਾਂ ਨੂੰ ਮਰਨ ਵਰਤ ਆ। ਜੇਕਰ ਸ਼ੰਭੂ ਬਾਰਡਰ ਦੀ ਗੱਲ ਕਰੀਏ ਤਾਂ ਉੱਥੋਂ ਵੀ ਕਿਸਾਨ ਜਿਹੜੇ ਆ ਜਥਿਆਂ ਦੇ ਰੂਪ ਦੇ ਵਿੱਚ ਦਿੱਲੀ ਦੇ ਵਿੱਚ ਐਂਟਰ ਹੋਣ ਦੇ ਲਈ ਜਾ ਰਹੇ ਨੇ। ਇਸ ਸਭ ਦੇ ਵਿੱਚ ਇੱਕ ਵਰਗ ਐਸਾ ਆ ਜਿਸ ਦੇ ਵੱਲੋਂ ਇਹ ਚਰਚਾ ਛਿੜ ਰਹੀ ਆ ਕਿ ਕਿਸਾਨ ਜਥੇਬੰਦੀਆਂ ਬਾਰਡਰਾਂ ਤੇ ਲੜ ਰਹੀਆਂ ਨੇ ਤਾਂ ਦੂਸਰੀਆਂ ਕਿਸਾਨ ਜਥੇਬੰਦੀਆਂ ਪੰਜਾਬ ਦੇ ਵਿੱਚ ਕੀ ਕਰ ਰਹੀਆਂ ਨੇ। ਹਾਲਾਂਕਿ ਐਸਕੇਐਮ ਗੈਰ ਰਾਜਨੀਤਿਕ ਦੇ ਵੱਲੋਂ ਇੱਕ ਚਿੱਠੀ ਜਿਹੜੀ ਆ ਉਹ ਵੀ ਦਿੱਤੀ ਜਾਂਦੀ ਆ। ਚਿੱਠੀ ਦੇ ਮਾਇਨੇ ਕੀ ਨੇ, ਕੀ ਸੰਕੇਤ ਚਿੱਠੀ ਜਿਹੜੀ ਆ ਦਿੰਦੀ ਆ, ਗੱਲਬਾਤ ਕਰਾਂਗੇ। ਮੇਰੇ ਨਾਲ ਕਿਸਾਨ ਯੂਨੀਅਨ ਉਗਰਾਹਾਂ ਤੋਂ ਜੋਗਿੰਦਰ ਸਿੰਘ ਉਗਰਾਹਾਂ ਹੋਣਗੇ। ਸਭ ਤੋਂ ਪਹਿਲਾਂ ਪ੍ਰਧਾਨ ਜੀ ਦਾ ਸਵਾਗਤ ਕਰੀਏ, ਫਿਰ ਅਗਲੀ ਗੱਲ ਵੱਲ ਵਧਾਂਗੇ। ਪ੍ਰਧਾਨ ਜੀ ਸਵਾਗਤ।
ਧੰਨਵਾਦ ਜੀ।
ਸਭ ਤੋਂ ਪਹਿਲਾਂ ਚਿੱਠੀ ਤੋਂ ਵਿਸ਼ਾ ਛੇੜਦੇ ਹਾਂ। ਚਿੱਠੀ ਜਿਹੜੀ ਆਈ ਹੈ ਐਸਕੇਐਮ ਗੈਰ ਰਾਜਨੀਤਿਕ ਦੇ ਵੱਲੋਂ, ਕੀ ਮਾਇਨੇ ਨੇ, ਕੀ ਸੰਕੇਤ ਦਿੰਦੀ ਹੈ?
ਦੇਖੋ, ਜਿਹੜੀ ਉਹ ਚਿੱਠੀ ਆਈ ਹੈ ਉਸੀ ਨੇ ਪੜ੍ਹੀ ਹੈ ਤੇ ਪੰਜਾਬ ਦੀਆਂ ਹੋਰ ਜਥੇਬੰਦੀਆਂ ਨੇ ਵੀ ਜਿਹੜੇ ਸੰਯੁਕਤ ਮੋਰਚੇ ਨਾਲ ਜੁੜੀਆਂ ਨੇ ਉਹਨਾਂ ਨੇ ਵਿਚਾਰੀ ਹੈ। ਇਸ ਚਿੱਠੀ ਤੇ ਅਸੀਂ ਬੈਠ ਕੇ ਵਿਚਾਰ ਚਰਚਾ ਕਰਨੀ ਹੈ। ਅਜੇ ਉਹ ਮੈਂ ਤੁਹਾਨੂੰ ਦੱਸ ਦਿੰਦਾ ਵੀ ਜਿਹੜੀ ਉਹ ਚਿੱਠੀ ਪੜ੍ਹੀ ਹੈ ਉਹਦੇ ਵਿੱਚ ਕੋਈ ਇਸ ਤਰ੍ਹਾਂ ਨਹੀਂ ਹੈ ਵੀ ਆਪਾਂ ਮੀਟਿੰਗ ਕਰੀਏ ਜੀ, ਆਪਾਂ ਕਿਸਾਨੀ ਮੁੱਦਿਆਂ ਤੇ ਸਾਂਝੇ ਕਿਵੇਂ ਚੱਲ ਸਕਦੇ ਇਹਦੇ ਵਾਸਤੇ ਵਿਚਾਰੀਏ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ। ਉਹਨਾਂ ਨੇ ਤਾਂ ਇਹ ਕਿਹਾ ਵੀ ਜਿਹੜਾ ਅਸੀਂ 12 ਨੁਕਤੀ ਪ੍ਰੋਗਰਾਮ ਲੈ ਕੇ ਮੋਰਚਾ ਲਾਇਆ ਹੋਇਆ ਹੈ, ਇਹਦੀ ਚੜ੍ਹਦੀ ਕਲਾ ਵਾਸਤੇ ਤੁਹਾਨੂੰ ਇੱਥੇ ਆਉਣ ਦਾ ਸੱਦਾ ਦਿੰਦੇ ਹਾਂ। ਇਹਦਾ ਮਤਲਬ ਤਾਂ ਇਹ ਹੈ ਵੀ ਸਾਨੂੰ ਤਾਂ ਉੱਥੇ ਉਹਨਾਂ ਨੇ ਬੁਲਾਇਆ ਵੀ ਤੁਸੀਂ ਇੱਥੇ ਆਓ ਜੀ ਐਸੇ ਮੋਰਚੇ 'ਚ, ਆਹੀ ਮੋਰਚਾ ਦਰੁਸਤ ਹੈ, ਐਂ ਲੜਨਾ ਚਾਹੀਦਾ ਤੇ ਇਹੀ ਢੰਗ ਹੈ ਤਰੀਕਾ ਲੜਨ ਦਾ, ਬਾਕੀ ਤਰੀਕੇ ਜਿਹੜੇ ਤੁਹਾਡੇ ਆਪਦੇ ਨੇ ਤਾਂ ਛੱਡੋ। ਇਹ ਭਲਾ ਸੱਦਾ ਕੌਣ ਪ੍ਰਵਾਨ ਕਰੂਗਾ ਜੀ?
ਇਸ ਕਰਕੇ ਸੱਦਾ ਜੇ ਦੇਣਾ, ਪੋਜ਼ੀਟਿਵ ਸੱਦਾ ਤਾਂ ਇਹ ਹੁੰਦਾ ਵੀ ਬਹੁਤ ਹੋ ਗਿਆ, ਅਸੀਂ ਵੀ ਲੜਦੇ ਹਾਂ, ਤੁਸੀਂ ਵੀ ਲੜ ਰਹੇ ਹੋ, ਆਓ ਆਪਾਂ ਇਕੱਠੇ ਸੰਘਰਸ਼ ਕਰੀਏ, ਜਿੱਥੇ ਕਿਤੇ ਅੜਿੱਕੇ ਨੇ ਮਿਨੀਮਮ ਏਕਤਾ ਦੇ ਉੱਤੇ ਆਪਾਂ ਤਾਲਮੇਲ ਕਰੀਏ, ਉਹਦੀ ਮੀਟਿੰਗ ਕਰਕੇ ਕੋਈ ਪ੍ਰੋਗਰਾਮ ਕਰੀਏ। ਲੋੜ ਤਾਂ ਇਸ ਗੱਲ ਦੀ ਸੀ, ਪਰ ਇਹ ਚਿੱਠੀ ਹੈ ਜਿਹੜੀ ਇਹਦੇ ਵਿੱਚ ਪੋਜ਼ੀਟਿਵ ਪੱਖ ਨਹੀਂ ਹੈ।
ਜਿਵੇਂ ਤੁਸੀਂ ਢੰਗ ਦੀ ਗੱਲ ਕਰੀ ਆ ਕਿ ਉਹ ਕਹਿੰਦੇ ਨੇ ਕਿ ਸਾਡੇ ਢੰਗ ਤਰੀਕੇ ਦੇ ਨਾਲ ਲੜਿਆ ਜਾਵੇ, ਤੁਸੀਂ ਢੰਗ ਤਰੀਕੇ ਨੂੰ ਕਿਵੇਂ ਮੰਨਦੇ ਹੋ? ਜਾਇਜ਼ ਆ, ਸਹੀ ਆ ਜਿਹੜੇ ਢੰਗ ਤਰੀਕੇ ਨਾਲ ਉਹ ਅੰਦੋਲਨ ਲੜਿਆ ਜਾ ਰਿਹਾ?
ਦੇਖੋ, ਇਹ ਤਾਂ ਜੀ ਕੋਈ ਵੀ ਬੰਦਾ ਤੁਸੀਂ ਆਪਦਾ ਆਪਦਾ ਤਰੀਕਾ ਹੁੰਦਾ। ਮੈਂ ਕਦੋਂ ਕਹੂੰਗਾ ਵੀ ਤੁਸੀਂ ਜਿਹੜਾ ਤਰੀਕਾ ਤੁਹਾਡਾ, ਤੁਸੀਂ ਜੋ ਠੀਕ ਲੱਗਦਾ ਤੁਸੀਂ ਉਹ ਕਰੋ। ਜੇ ਮੈਂ ਤੁਹਾਡਾ ਮੈਨੂੰ ਠੀਕ ਲੱਗਦਾ ਮੈਂ ਤੁਹਾਡੇ ਨਾਲ ਚੱਲੂੰਗਾ, ਜੇ ਮੈਨੂੰ ਠੀਕ ਨਹੀਂ ਲੱਗਦਾ ਮੇਰੀ ਮਰਜ਼ੀ ਹੈ ਮੈਂ ਚੱਲਾਂ ਕਿ ਨਾ ਚੱਲਾਂ, ਇਹ ਤਾਂ ਮੇਰੀ ਮਰਜ਼ੀ ਹੈ। ਜਿਹੜਾ ਹੁਣ ਉਹਨਾਂ ਮੁੱਦਿਆਂ ਨੂੰ ਦੇਖਿਆ ਉਹਨਾਂ ਨੇ, ਜਿਹੜੇ ਮੁੱਦੇ ਨੇ, ਸਾਡਾ ਤਾਂ ਇਹ ਜਾਇਜ਼ ਹੈ, ਮਤਲਬ ਐਨਾਲਿਸਿਸ ਹੈ ਸਾਡਾ ਵੀ ਉਹ ਮੁੱਦੇ ਬਹੁਤ ਵੱਡੇ ਆ ਉਹ ਬਹੁਤ ਵੱਡੇ ਮੁੱਦੇ ਫੌਰੀ ਹੱਲ ਨਹੀਂ ਕੀਤੇ ਜਾ ਸਕਦੇ।
ਜੀ ਜੀ
ਜਿਵੇਂ ਡੱਲੇਵਾਲ ਸਾਹਿਬ ਨੂੰ ਤਾਂ ਅਸੀਂ ਬੇਨਤੀ ਕਰਾਂਗੇ ਵੀ ਤੁਸੀਂ ਬਹੁਤ ਵੱਡੇ ਮੁੱਦਿਆਂ 'ਤੇ ਜੋ ਮਰਨ ਵਰਤ ਦਾ ਰੱਖਿਆ ਹੋਇਆ, ਅਸੀਂ ਤਾਂ ਬੇਨਤੀ ਕਰਦੇ ਹਾਂ ਵੀ ਆਗੂ ਮਿਲਦੇ ਨਹੀਂ ਹੁੰਦੇ, ਤੁਸੀਂ ਮੁੜ ਵਿਚਾਰੋ। ਅਤੇ ਸਰਕਾਰ ਤਾਂ ਆਪਾਂ ਨੂੰ ਮਾਰਨਾ ਚਾਹੁੰਦੀ ਹੈ, ਇਸ ਕਰਕੇ ਤੁਸੀਂ ਇਸ ਗੱਲ ਨੂੰ ਬੁੱਝ ਕੇ ਤੁਹਾਡਾ ਦੁਬਾਰਾ ਤੁਹਾਨੂੰ ਅਪੀਲ ਕਰਦੇ ਹਾਂ ਵੀ ਤੁਸੀਂ ਮੁੜ ਕੇ ਵਿਚਾਰ ਕੇ ਫੈਸਲਾ ਕਰੋ। ਬਹੁਤ ਵੱਡੇ ਇਸ਼ੂ ਪਏ ਨੇ, ਤੁਹਾਡੀ ਲੋੜ ਹੈ ਅਤੇ ਇਹਨਾਂ ਦੀ ਇਹ ਲੜਾਈ ਨੂੰ ਵੱਡੀ ਕਰਨ ਦੀ ਖਾਤਰ ਆਪਾਂ ਇਕਜੁੱਟਤਾ ਨੂੰ ਵਧਾਈਏ। ਕਿਵੇਂ ਵਧਾ ਸਕਦੇ ਹਾਂ, ਉਹਦੇ ਤਰੀਕੇਕਾਰ ਆਪਾਂ ਮੀਟਿੰਗਾਂ ਕਰਕੇ ਕੱਢ ਸਕਦੇ ਹਾਂ। ਇਹ ਗੱਲ
ਹੈਂਕ ਇੱਕ ਗੱਲ ਹੋਰ ਵੀ ਚੱਲਦੀ ਹੈ ਇੱਕ ਵਰਗ ਦੇ ਵਿੱਚ, ਮੈਂ ਗੱਲ ਕਰੀ ਉਹ ਵਰਗ ਦੇ ਵਿੱਚ ਇੱਕ ਇਹ ਆ ਕਿ ਜਥੇਬੰਦੀਆਂ ਨਹੀਂ ਲੜ ਰਹੀਆਂ, ਇਕੱਠੀਆਂ ਨਹੀਂ ਲੜ ਰਹੀਆਂ। ਉਹ ਕਹਿੰਦੇ ਨੇ ਕਿ ਹੈਂਕੜ ਆ ਕਿਤੇ ਨਾ ਕਿਤੇ ਕਿ ਜੇਕਰ ਇਹ ਜਿੱਤ ਗਏ ਤਾਂ ਇਹਨਾਂ ਦਾ ਨਾਮ ਨਾ ਹੋ ਜੇ, ਉਹ ਕਹਿਣਗੇ ਕਿ ਜੇਕਰ ਅਸੀਂ ਆ ਗਏ ਪਿੱਛੇ ਤਾਂ ਅਸੀਂ ਛੋਟੇ ਨਾ ਹੋ ਜਾਈਏ। ਉਹ ਕੈਸੀ ਹੈਂਕੜ ਆ ਜਾਂ ਕੈਸਾ ਰੇੜਕਾ ਜਿਹੜਾ ਇੱਕ ਹੋਣ ਨਹੀਂ ਦੇ ਰਿਹਾ
ਹੋਊਗਾ। ਇਹ ਰੇੜਕਾ ਹੈਂਗੜ, ਮੈਨੂੰ ਦੱਸੋ ਵੀ ਜਦੋਂ ਅਸੀਂ ਸਾਰੇ ਤਾਲਮੇਲ ਕਰਕੇ ਲੜਾਂਗੇ ਫਿਰ ਤਾਂ ਕਿਸੇ ਦੇ ਖਾਤੇ ਵੀ ਨਹੀਂ ਪੈਣਾ, ਫਿਰ ਤਾਂ ਸਾਰਿਆਂ ਦੇ ਖਾਤੇ ਪਊਗਾ ਨਾ ਜੀ।
ਜੀ ਜੀ।
ਜਦੋਂ ਅਸੀਂ ਉਹ ਤਾਲਮੇਲ ਮਾ ਕਰਦੇ ਹਾਂ, ਉਹਨਾਂ ਨਾਲ ਅਸੀਂ ਇਕਜੁੱਟ ਹੋ ਕੇ ਲੜੀਏ ਤਾਂ ਇਹ ਤਾਂ ਕਿਸੇ ਦੇ ਖਾਤੇ ਵੀ ਨਹੀਂ ਪੈਣਾ। ਹੁਣ ਦਿੱਲੀ ਵਾਲੇ ਮੋਰਚੇ 'ਚ ਕੋਈ ਕਹਿ ਸਕਦਾ ਵੀ ਇਹ ਉਗਰਾਹਾਂ ਨੇ ਜਿੱਤ ਲਿਆ ਕਿ ਰਾਜੇਵਾਲ ਨੇ ਜਿੱਤ ਲਿਆ ਕਿ ਟਿਕੈਤ ਨੇ ਜਿੱਤ ਲਿਆ? ਸਾਰੇ ਲੋਕ ਕਹਿੰਦੇ ਨੇ ਵੀ ਸਾਰੇ ਲੋਕਾਂ ਨੇ ਜਿੱਤਿਆ। ਅਸੀਂ ਕਹਿੰਦੇ ਵੀ ਕਿਸਾਨ ਜਥੇਬੰਦੀਆਂ ਨੂੰ ਵੀ ਇਕੱਲਿਆਂ ਨੂੰ ਕਿਉਂ ਕਹੋ ਤੁਸੀਂ ਜਿੱਤ ਲਿਆ? ਇਹ ਤਾਂ ਜਿੰਨੀ ਜਨਤਾ ਬੈਠੀ ਹੈ, ਸਾਰਾ ਮੀਡੀਆ ਵਾਲੇ ਸਾਥੀ ਜਿਹੜੇ ਲਾਠੀਚਾਰਜ ਦੇ ਵਿੱਚੋਂ ਸਾਡੇ ਮੂਹਰੇ ਫਿਰਦੇ ਸੀ ਉਹਨਾਂ ਨੇ ਵੀ ਜਿੱਤਿਆ। ਇਹ ਤਾਂ ਵਿਦਿਆਰਥੀ ਜਿਹੜੇ ਚੌਂਕਾਂ 'ਚ ਫੱਟੀਆਂ ਲਈ ਖੜੇ ਸੀ ਉਹਨਾਂ ਨੇ ਵੀ ਜਿੱਤਿਆ। ਇਹ ਤਾਂ ਜਿਹੜੇ ਮੰਡੀਆਂ ਦੇ ਵਿੱਚੋਂ ਪਿੰਡਾਂ ਦੇ ਵਿੱਚੋਂ ਸਾਨੂੰ ਦੁੱਧ ਭੇਜਦੇ ਉਹਨਾਂ ਨੇ ਵੀ ਜਿੱਤਿਆ। ਯਾਨੀ ਅਸੀਂ ਕਹਿੰਦੇ ਹਾਂ ਵੀ ਕਿਸੇ ਬੰਦੇ ਦੇ ਨਾਂ 'ਤੇ ਕਿਉਂ ਜਾਵੇ, ਕਿਸੇ ਜਥੇਬੰਦੀ ਦੇ ਨਾਂ 'ਤੇ ਕਿਉਂ ਜਾਵੇ, ਅਸੀਂ ਜਾਵੇ ਇਹ ਸਾਂਝਾ ਮੋਰਚਾ, ਜਿਹੜਾ ਚੰਗਾ ਰੋਲ ਕਰੂਗਾ ਤਾਂ ਨਾਮ ਆਊਗਾ। ਇਸ ਕਰਕੇ ਆਪਾਂ ਇਹਨੂੰ ਸਾਂਝਾ ਐਕਸ਼ਨ ਬਣਾ ਕੇ, ਵੱਡੀ ਲੜਾਈ ਹੈ, ਆਪਣੀ ਤਾਕਤ ਇਕੱਲਿਆਂ ਇਕੱਲਿਆਂ ਦੀ ਛੋਟੀ ਹੈ, ਸਰਕਾਰ ਆਪਣੇ ਨਾਲੋਂ ਵੱਡੀ ਹੈ। ਅਸੀਂ ਤਾਂ ਬੇਨਤੀ ਕਰਦੇ ਹਾਂ ਵੀ ਇਹਨੂੰ ਇਕੱਠੀ ਤਾਕਤ ਨੂੰ ਇਕੱਠੀ ਕਰਕੇ ਇਕਜੁੱਟਤਾ ਨਾਲ ਆਪਾਂ ਲੜੀਏ ਤਾਂ ਕਿ ਸੱਟ ਮਾਰ ਸਕੀਏ।
ਕਾਕਾ ਕੋਟੜਾ ਕਹਿੰਦੇ ਨੇ ਕਿ ਹੁਣ ਗੱਡਾ ਖੁੱਭਿਆ ਪਿਆ ਆ, ਜੇਕਰ ਇੱਕ ਜੱਟ ਦੇ ਚਾਰ ਪੁੱਤ ਹੋਣ ਤਾਂ ਜਦੋਂ ਗੱਡਾ ਖੁੱਭ ਜੇ ਕਹਿੰਦੇ ਨੇ ਕਿ ਭਰਾਵਾਂ ਨੂੰ ਕਹਿਣਾ ਨਹੀਂ ਪੈਂਦਾ ਹੁੰਦਾ। ਹੁਣ ਗੱਡਾ ਖੁੱਭਿਆ ਪਿਆ, ਹੁਣ ਆਗੂਆਂ ਨੂੰ ਚਾਹੀਦਾ ਹੈ ਗੱਡੇ ਨੂੰ ਇੱਥੇ ਹੀ ਰਹਿਣ ਦੇਣਾ ਕਿ ਗੱਡੇ ਨੂੰ ਧੱਕਾ ਲਾ ਕੇ ਅੱਗੇ ਕਰਨਾ।
ਬਿਲਕੁਲ ਗੱਡੇ ਨੂੰ ਕੱਢਣ ਵਾਸਤੇ ਬਿਲਕੁਲ ਤਿਆਰ ਹਾਂ। ਉਹ ਇਸ ਭਾਵਨਾ ਨਾਲ ਸਾਡੇ ਨਾਲ ਮੀਟਿੰਗ ਕਰਨ, ਬੈਠਣਾ, ਅਸੀਂ ਉਹ ਉੱਥੇ ਬੈਠ ਕੇ ਜਿਵੇਂ ਉਹਨਾਂ ਦੀ ਮਰਜ਼ੀ ਹੈ ਲੜਨਾ ਚਾਹੁੰਦੇ ਹਾਂ। ਅਤੇ ਪੰਜਾਬ ਦੀ ਕੋਈ ਵੀ ਜਥੇਬੰਦੀ ਇਸ ਗੱਲ ਨੂੰ ਜਵਾਬ ਦੇਣ ਨੂੰ ਤਿਆਰ ਨਹੀਂ। ਮੈਂ ਕਿਸੇ ਨਾਲ ਗੱਲ ਨਹੀਂ ਕੀਤੀ, ਮੈਂ ਦਾਅਵਾ ਕਰਦਾ ਪੂਰੀਆਂ ਪੰਜਾਬ ਦੇ ਜਥੇਬੰਦੀਆਂ ਤੋਂ। ਉਹ ਕਹਿਣ ਵੀ ਠੀਕ ਆ ਯਾਰ, ਫਸ ਗਿਆ ਕੰਮ, ਆਪਾਂ ਨੂੰ ਇਕੱਠੇ ਹੋ ਕੇ ਲੜਨਾ ਚਾਹੀਦਾ। ਇਹ ਵੀ ਨਾ ਕਹਿਣ, ਭਾਵੇਂ ਇਹ ਕਹਿਣ ਵੀ ਅਸੀਂ ਬੜਾ ਲੰਮਾ ਟਾਈਮ ਅੰਦੋਲਨ ਲੜ ਲਿਆ, ਹੁਣ ਤੁਸੀਂ ਆਪਾਂ ਆਓ ਆਪਾਂ ਇਕੱਠੇ ਹੋ ਕੇ ਲੜੀਏ, ਅਸੀਂ ਸਾਰੇ ਤਿਆਰ ਹਾਂ।
ਜਾਣ ਦੇ ਲਈ ਸਾਰੇ ਤਿਆਰ ਹੋ?
ਨਹੀਂ ਜਾਣ ਦਾ ਮਤਲਬ ਕੀ?
ਹਾਂ।
ਮੋਰਚੇ ਇਹੀ ਗੱਲ ਮੋਰਚਾ ਸਮਝਿਆ ਜਾਂਦਾ ਵੀ ਉੱਥੇ ਮੋਰਚੇ ਚਲੇ ਜਾਓ ਤਾਂ ਮੋਰਚਾ ਜਿੱਤਿਆ ਗਿਆ। ਕੀ ਮਤਲਬ ਭਲਾ ਇਹਦਾ, ਕੀ ਮਤਲਬ? ਇਹ ਬਿਲਕੁਲ ਨਹੀਂ। ਇਹ ਉਹ ਜਥੇਬੰਦੀਆਂ ਲਿਖਣਗੀਆਂ ਵੀ ਆਪਾਂ ਨੇ ਕੀ ਕਰਨਾ। ਜਥੇਬੰਦੀਆਂ ਜੋ ਮਰਜ਼ੀ ਲਿਖ ਲੈਣ ਮੀਟਿੰਗ ਦੇ ਵਿੱਚ, ਜੋ ਫੈਸਲਾ ਹੋਊਗਾ ਉਹ ਕਰਨਗੇ।
ਪਰ ਉਹ ਕਹਿੰਦੇ ਨੇ ਕਿ ਇੱਥੇ ਆਓ, ਸਾਡਾ ਸਾਥ ਦਿਓ, ਬਾਰਡਰਾਂ ਤੇ ਆਓ।
ਲੱਤ ਹੇਠ ਦੀ ਕੱਢ ਦਿਓ, ਲੱਤ ਹੇਠ ਦੀ ਕੱਢਣ ਦਾ ਸਵਾਲ ਹੈ। ਤੁਸੀਂ ਇਹ ਦੱਸੋ ਫਿਰ ਮੋਰਚਾ ਨਹੀਂ ਜਿੱਤਣਾ, ਤੁਸੀਂ ਸਾਨੂੰ ਜਿੱਤਣਾ ਹੈ ਕਿ ਮੋਰਚਾ ਜਿੱਤਣਾ ਹੈ? ਸਰਕਾਰ ਨੂੰ ਹਰਾਉਣਾ ਕਿ ਸਾਨੂੰ ਹਰਾਉਣਾ ਹੈ? ਜੇ ਤੁਸੀਂ ਕਹਿੰਦੇ ਹੋ ਵੀ ਇੱਥੋਂ ਦੀ ਆਓ, ਇਹ ਮੋਰੀ ਵਿੱਚ ਦੀ ਲੰਘੋ, ਫਿਰ ਤਾਂ ਇਹਦਾ ਮਤਲਬ ਤੁਹਾਡੀ ਲੱਤ ਹੇਠ ਦੀ ਲੰਘ ਕੇ ਅਸੀਂ ਹਾਰ ਮੰਨ ਲਈਏ। ਸਾਡੇ ਨਾਲ ਲੜਾਈ ਹੈ ਕਿ ਸਰਕਾਰ ਨਾਲ ਲੜਾਈ ਹੈ? ਗੱਲ ਇਹ ਹੈ, ਅਸੀਂ ਕਿਸੇ ਤੋਂ ਹਮਾਇਤ ਮੰਗਦੇ ਹਾਂ।
ਜੀ।
ਆਪਾਂ ਇਹ ਮੰਗਦੇ ਹਾਂ ਵੀ ਯਾਰ ਮੈਨੂੰ ਤਾਂ ਇੱਕ ਬੰਦਾ ਚਾਹੀਦਾ। ਫਿਰ ਤੂੰ ਐਂ ਕਹੇ ਵੀ ਆਹ ਬੰਦਾ ਆਹ ਦਿੱਤਾ ਤੈਨੂੰ ਬੰਦਾ, ਮੈਂ ਕਹਾਂ ਯਾਰ ਇਹ ਤਾਂ ਕਮਜ਼ੋਰ ਹੈ, ਮੈਂ ਤਾਂ ਆਪ ਇਹਦਾ ਚੋਂ ਛਾਂਟ ਕੇ ਲੈ ਕੇ ਜਾਊਂ। ਤੂੰ ਕਹੇਂਗਾ ਤੇਰੇ ਕੋਲ ਅਧਿਕਾਰ ਕਿੱਥੋਂ ਆ ਬਈ ਇਹ ਛਾਂਟ ਕੇ ਲੈ ਕੇ ਜਾਣ ਦਾ? ਤੈਨੂੰ ਇੱਕ ਤਾਂ ਕੋਈ ਬੰਦਾ ਮੰਗਿਆ ਸੀ, ਮੈਂ ਤੈਨੂੰ ਬੰਦਾ ਦੇਤਾ। ਤੁਸੀਂ ਹਮਾਇਤ ਮੰਗੋ, ਹਮਾਇਤ ਕਿਵੇਂ ਦੇਣੀ ਹੈ ਇਹ ਅਧਿਕਾਰ ਤਾਂ ਸਾਡੇ ਕੋਲ ਹੈ ਨਾ ਬਾਈ। ਅਸੀਂ ਕਿਸੇ ਅੰਦੋਲਨ ਦੀ ਹਮਾਇਤ ਕਰਨੀ ਹੈ, ਤੁਸੀਂ ਸਾਡੇ ਤੋਂ ਹਮਾਇਤ ਮੰਗੋ। ਹਮਾਇਤ ਕਿਵੇਂ ਦੇਣੀ ਹੈ ਇਹ ਅਧਿਕਾਰ ਸਾਡੇ ਕੋਲ ਹੈ, ਅਧਿਕਾਰ ਤੁਹਾਡੇ ਕੋਲ ਨਹੀਂ। ਵੀ ਤੁਸੀਂ ਸਾਡੀ ਹਮਾਇਤ ਕਿਵੇਂ ਕਰੋ ਇਹ ਕਹਿਣ ਦਾ ਤੁਹਾਨੂੰ ਅਧਿਕਾਰ ਨਹੀਂ ਹੈ, ਨਾ ਇਹ ਦੇਣਾ ਅਸੀਂ ਦੇਣਾ, ਨਾ ਕੋਈ ਦਿੰਦਾ।
ਪਿਛਲੇ ਦਿਨਾਂ 'ਚ ਤੁਹਾਡਾ ਵੀ ਇੱਕ ਬਿਆਨ ਆ, ਤੁਸੀਂ ਵੀ ਕਹਿੰਦੇ ਹੋ ਕਿ ਹਰ ਛੋਟੀ ਮੋਟੀ ਮੰਗ ਦੇ ਉੱਪਰ ਦਿੱਲੀ ਨੂੰ ਚਲੇ ਜਾਣਾ ਜਿਹੜਾ ਹੈਗਾ ਉਹ ਚੰਗੀ ਗੱਲ ਨਹੀਂ ਹੁੰਦੀ, ਵੀ ਹਰ ਛੋਟੀ ਮੋਟੀ ਗੱਲ ਤੇ ਚਲੋ ਲੜਾਈ ਵੱਡੀ ਆ ਪਰ ਸਮਰੱਥਾ ਓਨੀ ਨਹੀਂ ਹੈ। ਤੁਹਾਨੂੰ ਕੀ ਲੱਗਦਾ ਜਿਹੜੀਆਂ ਮੰਗਾਂ ਲੈ ਕੇ ਬੈਠੇ ਨੇ ਉਹ ਛੋਟੀਆਂ ਮੋਟੀਆਂ ਨੇ?
ਵੱਡੀਆਂ ਨੇ, ਵੱਡੀਆਂ ਨੇ। ਮੈਂ ਤਾਂ ਕਹਿਣਾ ਸਕੂੰ, ਮੈਂ ਤਾਂ ਇਹ ਕਿਹਾ ਵੀ ਹਰ ਮੰਗ ਦਿੱਲੀ ਹੀ ਨਹੀਂ ਪੂਰੀ ਹੁੰਦੀ।
ਜੀ।
ਜਿਹੜੀਆਂ ਮੰਗਾਂ ਤੇ ਸਾਥੀ ਚੱਲੇ ਨੇ, ਮੈਂ ਇਹ ਗੱਲ ਨਹੀਂ ਕਹੀ ਵੀ ਤੁਸੀਂ ਛੋਟੀਆਂ-ਮੋਟੀਆਂ ਮੰਗਾਂ ਤੇ ਜਾਂਦੇ ਹੋ। ਮੇਰੀਆਂ ਤਾਂ ਤੁਸੀਂ ਕਿੰਨੀਆਂ ਇੰਟਰਵਿਊਆਂ ਪੜ੍ਹ ਲਓ, ਮੈਂ ਤਾਂ ਕਹਿੰਦਾ ਵੀ ਇਹ ਤਾਂ ਬਹੁਤ ਵੱਡੀਆਂ ਨੇ, ਇਹ ਤਾਂ ਆਪਾਂ ਤੋਂ ਸਾਰਿਆਂ ਤੋਂ ਨਹੀਂ ਜਿੱਤੀਆਂ ਜਾਣੀਆਂ। ਇਹ ਤਾਂ ਆਪਣੀਆਂ ਜਿਹੜੀਆਂ ਸਟੇਟਾਂ ਹੋਰ ਸੂਬੇ ਨੇ ਜਥੇਬੰਦੀਆਂ ਜਿਹੜੇ ਚੁੱਪ ਬੈਠੇ ਉਹਨਾਂ ਨੂੰ ਵੀ ਨਾਲ ਲਾਣਾ ਪਊ, ਫੇਰ ਜਾ ਕੇ ਜਿੱਤੀਆਂ ਜਾਣਗੀਆਂ। ਇਹ ਕੱਲੀਆਂ ਪੰਜਾਬ ਦੀਆਂ ਤੇ ਹਰਿਆਣੇ ਦੀਆਂ ਜਥੇਬੰਦੀਆਂ ਦੇ ਵੱਸ ਦੀ ਗੱਲ ਨਹੀਂ ਹੈ। ਤੇ ਤੁਸੀਂ ਪੰਜਾਬ ਦੀਆਂ ਵੀ ਪੂਰੀਆਂ ਨਹੀਂ ਲੈ ਕੇ ਗਏ, 40 ਅੱਡ ਬੈਠੀਆਂ ਨੇ। ਇਸ ਕਰਕੇ ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਲੜਨ ਦੀ ਲੋੜ ਹੈ। ਗੱਲ ਦਾ ਮਤਲਬ ਇਹ ਸੀ ਮੇਰਾ ਮਤਲਬ ਕਹਿਣ ਦਾ।
ਤੁਸੀਂ ਕੀ ਮੰਨਦੇ ਹੋ ਜਿਹੜਾ ਇਹ ਫੈਸਲਾ ਲਿਆ ਗਿਆ ਉਹਨਾਂ ਦੇ ਵੱਲੋਂ ਜਦੋਂ ਉਹ ਚੱਲੇ ਦਿੱਲੀ ਦੇ ਲਈ ਚੱਲੇ, ਤੁਹਾਨੂੰ ਕੀ ਲੱਗਦਾ ਜਿਵੇਂ ਤੁਸੀਂ ਕਹਿੰਦੇ ਹੋ ਕਿ ਸਮਰੱਥਾ ਵੱਡੀ ਚਾਹੀਦੀ ਸੀ, ਮੰਗਾਂ ਜਿਹੜੀਆਂ ਨੇ ਵੱਡੀਆਂ ਨੇ, ਕੀ ਲੱਗਦਾ ਕਿ ਕਾਲਪੁਣੇ ਦਾ ਫੈਸਲਾ ਸੀ?
ਅਸੀਂ ਤਾਂ ਇਹ ਕਿਹਾ ਵੀ ਤੁਸੀਂ ਛੇਤੀ ਕੀਤੀ ਹੈ, ਤੁਸੀਂ ਜਲਦਬਾਜ਼ੀ ਕਰ ਗਏ, ਤੁਸੀਂ ਤਰੀਕਾਕਾਰ ਹੈ ਜਿਹੜਾ ਉੱਥੇ ਜਾਣ ਦਾ, ਉਦੋਂ ਪਹਿਲਾਂ ਚੱਲ ਜਾਣਾ ਸੀ, ਨਾ ਮੰਨਦੇ ਦੂਜੀਆਂ ਜਥੇਬੰਦੀਆਂ, ਇੱਕ ਮੀਟਿੰਗ ਤਾਂ ਸਾਰੀਆਂ ਜਥੇਬੰਦੀਆਂ ਦੀ ਹੋ ਜਾਂਦੀ, ਉਹਦੇ ਵਿੱਚ ਠੀਕ ਹੈ ਜਿਹੜੀਆਂ ਜਥੇਬੰਦੀਆਂ ਦਿੱਲੀ ਜਾਣ ਨੂੰ ਚਾਹੁੰਦੀਆਂ ਸੀਗੀਆਂ ਦਿੱਲੀ ਚਲੀਆਂ ਜਾਂਦੀਆਂ, ਜੇ ਰੋਕਦੇ ਤਾਂ ਰੁਕ ਜਾਂਦੀਆਂ। ਤਾਂ ਇਹ ਨਾਲ ਸੁਨੇਹਾ ਦੇ ਕੇ ਜਾਣਾ ਸੀ ਵੀ ਜੇ ਸਾਨੂੰ ਉੱਥੇ ਰੋਕ ਲਿਆ ਤਾਂ ਉਦੋਂ ਪਿੱਛੋਂ ਤੁਹਾਡੀਆਂ ਜਿਹੜੀਆਂ ਜਥੇਬੰਦੀਆਂ ਨਹੀਂ ਜਾਣਗੀਆਂ ਉਹ ਕੀ ਐਕਸ਼ਨ ਪਲਾਨ ਕਰਨਗੀਆਂ, ਫਿਰ ਸਾਡਾ ਰਿਸ਼ਤਾ ਕੀ ਰਹੂਗਾ ਘੋਲ ਦੌਰਾਨ। ਇਹ ਸਾਰੀਆਂ ਗੱਲਾਂ ਤਾਂ ਘੱਟੋ ਘੱਟ ਤੈਅ ਹੋ ਜਾਂਦੀਆਂ। ਇਹਦੇ ਵਾਸਤੇ ਮੈਨੂੰ ਲੱਗਦਾ ਵੀ ਕੋਈ ਜਵਾਬ ਨਹੀਂ ਸੀ ਦਿੰਦਾ।
ਪੰਜਾਬ ਸਰਕਾਰ ਦਾ ਰੋਲ ਕਿਵੇਂ ਮੰਨਦੇ ਹੋ ਸਭ ਦੇ ਵਿੱਚ, ਜਿਸ ਤਰ੍ਹਾਂ ਦੇ ਨਾਲ ਕਿਸਾਨਾਂ ਦੇ ਉੱਪਰ ਅੱਥਰੂ ਗੈਸ ਦੇ ਗੋਲੇ ਵਰਦੇ ਆ, ਜਿਸ ਤਰ੍ਹਾਂ ਦੇ ਨਾਲ ਲਾਠੀਚਾਰਜ ਕਿਸਾਨਾਂ ਤੇ ਹੁੰਦਾ, ਪੰਜਾਬ ਹਜੇ ਤੱਕ ਕਿਉਂਕਿ ਹਰਿਆਣੇ ਦੇ ਵਿੱਚ ਵੀ ਨਹੀਂ, ਪੰਜਾਬ ਦੀਆਂ ਬਰੂਹਾਂ ਤੇ ਹੀ ਜਿਹੜੇ ਕਿਸਾਨ ਬੈਠੇ ਆ, ਪੰਜਾਬ ਸਰਕਾਰ ਦਾ ਰੋਲ ਕਿਵੇਂ ਦੇਖਦੇ ਹੋ?
ਦੋਨੇ ਸਰਕਾਰਾਂ ਦਾ ਨੈਗੇਟਿਵ, ਹਰਿਆਣੇ ਵਾਲੀ ਦਾ, ਪੰਜਾਬ ਵਾਲੀ ਦਾ ਤੇ ਕੇਂਦਰ ਵਾਲੀ ਦਾ, ਤਿੰਨਾਂ ਸਰਕਾਰਾਂ ਦਾ ਰੋਲ ਨੈਗੇਟਿਵ ਆ, ਬਹੁਤ ਨੈਗੇਟਿਵ ਆ। ਹੁਣ ਜਿਹੜਾ ਡੱਲੇਵਾਲ ਦਾ ਜਿਹੜੀ ਹਾਲਤ ਆ ਬਹੁਤ ਖਰਾਬ ਹੈ।
ਜੀ।
ਕੱਲ੍ਹ ਜਿਹੜਾ ਕੇਂਦਰ ਵੱਲੋਂ ਇੱਕ ਬੰਦਾ ਆਇਆ, ਉਹ ਕਹਿੰਦਾ ਮੈਂ ਤਾਂ ਆਈ ਸਿਰਫ ਸੁਪਰੀਮ ਕੋਰਟ ਦਾ ਮਾਰਾ, ਮੈਨੂੰ ਤਾਂ ਸੁਪਰੀਮ ਕੋਰਟ ਨੇ ਭੇਜਿਆ, ਮੈਂ ਤਾਂ ਸੁਪਰੀਮ ਕੋਰਟ 'ਚ ਜਵਾਬ ਦੇਣ ਵਾਸਤੇ ਆਇਆ।
ਜੀ,
ਉਹ ਡੱਲੇਵਾਲ ਕਿਉਂ ਸੀਰੀਅਸ ਹੈ, ਉਹਦੇ ਵਾਸਤੇ ਕਿੰਨੀ ਉਹਦੀ ਹਾਲਤ ਖਰਾਬ ਹੈ, ਉਹ ਉਸ ਗੱਲ ਤੋਂ ਫਿਕਰਮੰਦ ਨਹੀਂ ਹੈ, ਉਸ ਗੱਲ ਤੋਂ ਫਿਕਰਮੰਦ ਨਹੀਂ ਵੀ ਸਾਡੇ ਬੰਦੇ ਦਾ ਕੋਈ ਨਫਾ ਨੁਕਸਾਨ ਨਾ ਹੋ ਜੇ। ਉਹ ਇਸ ਗੱਲ ਤੋਂ ਫਿਕਰਮੰਦ ਆ ਵੀ ਸੁਪਰੀਮ ਕੋਰਟ ਨੇ ਕਿਹਾ, ਮੈਂ ਤਾਂ ਉਹਦਾ ਹੁਕਮ ਮੰਨਣ ਦੀ ਖਾਤਰ ਆਇਆ। ਯਾਨੀ ਸਰਕਾਰ ਦੀ ਸੀਰੀਅਸ ਕਿੰਨੀ ਸੀਰੀਅਸ ਹੈ ਕਿਸਾਨਾਂ ਵਾਸਤੇ, ਕਿਸਾਨ ਲੀਡਰਾਂ ਵਾਸਤੇ ਕਿੰਨੀ ਫਿਕਰਮੰਦ ਹੈ, ਇਹ ਇੱਥੋਂ ਪਤਾ ਲੱਗਦਾ ਵੀ ਉਹ ਕੋਈ ਫਿਕਰਮੰਦ ਨਹੀਂ। ਇਸੇ ਕਰਕੇ ਤਾਂ ਕਹਿੰਦੇ ਭਰਾਵੋ ਇਕਜੁੱਟ ਦੀ ਲੋੜ ਤਾਂ ਹੈਗੀ ਹੈ, ਸਿਰ ਜੋੜੋ, ਆਪਾਂ ਇਕੱਠੇ ਹੋ, ਫੇਰ ਹੀ ਗੱਲ ਬਣਨੀ ਹੈ ਕੋਈ।
ਜਿਵੇਂ ਤੁਸੀਂ ਡੱਲੇਵਾਲ ਸਾਹਿਬ ਦੀ ਗੱਲ ਕਰ ਰਹੇ ਹੋ, ਮਿਲਣ ਦੇ ਲਈ ਗਏ ਹੋ ਡੱਲੇਵਾਲ ਸਾਹਿਬ ਨਾਲ ਗੱਲਬਾਤ, ਫੋਨ ਤੇ ਰਾਬਤਾ ਕਿਸੇ ਤਰ੍ਹਾਂ ਦਾ ਹੋਇਆ ਜਾਂ ਸਿਹਤ?
ਨਹੀਂ ਜੀ, ਨਹੀਂ ਨਹੀਂ ਨਹੀਂ, ਕੋਈ ਰਾਬਤਾ ਨਹੀਂ, ਕੋਈ ਨਹੀਂ ਮਿਲਣੇ ਕਾਰਨ ਤਾਂ ਹੈ ਨਹੀਂ।
ਕਾਰਨ ਕੋਈ ਖਾਸ ਕਾਰਨ?
ਸਾਡਾ ਪਲਾਨ ਅਸੀਂ ਦੇਖੋ, ਸਾਡਾ ਮੈਂ ਜੋਗਿੰਦਰ ਸਿੰਘ ਉਗਰਾਹਾਂ ਕੋਈ ਵਿਅਕਤੀ ਨਹੀਂ ਆ, ਮੈਂ ਜਥੇਬੰਦੀ ਹਾਂ।
ਹੂੰ ਹੂੰ
ਸਾਡੀ ਫੈਸਲਾ ਜਥੇਬੰਦੀਆਂ ਕਰਦੀਆਂ ਹੁੰਦੀਆਂ ਨੇ ਜੀ ਕੀ ਕਰਨਾ ਕੀ ਨਹੀਂ ਕਰਨਾ।
ਹੂੰ
ਤੇ ਮੈਂ ਤਾਂ ਜਥੇਬੰਦੀ ਦਾ ਮਤਲਬ ਇਹ ਇੱਕ ਵਚਨਬੱਧ ਹਾਂ, ਜੇ ਜਥੇਬੰਦੀ ਹੁਕਮ ਕਰਦੇ ਵੀ ਇੱਥੇ ਹੀ ਬੈਠਾ ਰਹੇ ਸ਼ਾਮ 6 ਵਜੇ ਤੱਕ ਉਰੀ ਬੈਠਾ ਰਹੂੰ।
ਹੂੰ
ਇੱਥੇ ਉਹ ਪ੍ਰਧਾਨਗੀ ਨਹੀਂ ਚੱਲਦੀ ਵੀ ਜਿਹੜਾ ਪ੍ਰਧਾਨ ਨੇ ਕਹਿਤਾ ਉਹੀ ਹੋਊਗਾ।
ਹਾਂ
ਇਹ ਤਾਂ ਹੁਣ ਜਥੇਬੰਦੀ ਮਤਲਬ ਕਰਿਆ ਟੈਂਟ ਦੇ ਵਿੱਚ ਕੋਈ ਬੰਦਾ ਨਹੀਂ, ਤੂੰ ਬੋਲੀ ਚੱਲ, ਇੱਟਾਂ ਨੂੰ ਸੰਬੋਧਨ ਕਰੀ ਚੱਲ, ਤੇ ਮੈਂ ਇੱਟਾਂ ਨੂੰ ਸੰਬੋਧਨ ਕਰੀ ਜਾਊਂਗਾ।
ਹਾਂ ਹਾਂ।
ਇੱਥੇ ਤਾਂ ਇਸ ਕਰਕੇ ਜਥੇਬੰਦੀ ਦੇ ਫੈਸਲੇ ਦੇ ਕਾਨੂੰਨ ਕਾਇਦੇ ਕਾਨੂੰਨ ਹੁੰਦੇ ਨੇ, ਉਹਦੇ ਅਸੂਲਾਂ ਮੁਤਾਬਕ ਹੀ ਚੱਲਣਾ ਪੈਂਦਾ, ਗੈਰ ਅਸੂਲੀ ਕੰਮ ਨਹੀਂ ਹੁੰਦਾ।
ਜਿਵੇਂ 18 ਤਰੀਕ ਤੇ 23 ਤਰੀਕ ਦੀ ਕਾਲ ਜਿਹੜੀ ਆ ਉਹ ਦਿੱਤੀ ਗਈ ਹੈ, ਕੀ ਲੱਗਦਾ ਕਿ ਉਹਦਾ ਅਸਰ ਸਰਕਾਰ ਦੇ ਉੱਪਰ ਜਿਹੜਾ ਹੈਗਾ ਜਾਊਗਾ?
ਦੇਖੋ, ਅਸਰ ਜਾਵੇ ਨਾ ਜਾਵੇ, ਅਸੀਂ ਉਹਦੇ ਨਾਲ ਕੋਈ ਨਾ ਕੋਈ ਤਾਲਮੇਲ ਐਕਸ਼ਨ ਕਰਨ ਦੀ ਸਕੀਮ ਸੋਚ ਰਹੇ ਹਾਂ, ਬਣਾ ਰਹੇ ਹਾਂ, ਅਸੀਂ ਕਰਾਂਗੇ।
ਜੀ ਪ੍ਰਧਾਨ ਜੀ, ਸਮਾਂ ਤਾਂ ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ।